ਦੂਜੇ ਦੇ
ਬਾਈ ਨਰੇਸ਼ ਬੈਨੀਵਾਲ, ਸਰਦਾਰ ਸ਼ੇਰਬਾਜ਼ ਸਿੰਘ ਜੀ।
ਆਪਣੇ ਰਿਸ਼ਤੇਦਾਰਾਂ ਦੀ ਕੱਲ ਦਿਨ ਵੀ ਮੇਲਾ ਹਨਾ, ਕੱਲ੍ਹ ਨੂੰ ਦੇਣਾ ਵੀ ਨਾਮ ਨਾ।
पहले नंबर का है, पहले नंबर का है।
ਕੌਣ ਸਾ?
फर्स्ट में आया है।
ਉਹ ਦੂ- ਦੂਜੇ ਨੰਬਰ ਤੇ ਆ ਹੋ ਜਾਂਦਾ ਜਿਹੜਾ।
ਪਹਿਲੇ ਤੇ ਕਿਹੜਾ ਆ ਗਿਆ?
ਪਹਿਲੇ ਵਾਲਾ ਨਹੀਂ ਪਤਾ ਕਿਹੜਾ ਹੈ।
ਸ਼ੇਰਬਾਜ਼ ਸਿੰਘ ਜੀ ਆਇਓ ਜੀ ਜਲਦੀ ਅੰਕਲ ਜੀ।
ਉਹ ਸੈਕਿੰਡ ਆਇਆ ਲੱਗਦਾ ਹਨਾ।
ਫਾਰਮਰ ਦੇ ਆ ਜਿਹੜੇ ਜਾਨਵਰ ਆ ਰਿੰਗ ਦੇ ਵਿੱਚ, ਉਹਨਾਂ ਦਾ ਡਾਕਟਰ ਸਾਹਿਬਾਨ ਜੱਜ ਜੱਜ ਬਣਾ ਕੇ ਭੇਜੇ ਆ, ਉਹਦਾ ਧੰਨਵਾਦ। ਔਰ ਡਾਕਟਰ ਗਰੇਵਾਲ ਸਾਹਿਬ ਵੀ ਆਏ ਆ। ਵੀਰੋ ਮੇਰਿਓ, ਹਰਿਆਣਾ ਦਾ ਨਾਮ ਮੁਰਰਾ ਦੇ ਵਿੱਚ ਨੰਬਰ ਇੱਕ ਹੈ ਔਰ ਅਸੀਂ ਉਹਨਾਂ ਦੇ ਲਾਗੇ ਪਹੁੰਚ ਰਹੇ ਹਾਂ। ਕੁਝ ਵੀਰ ਮੇਰੇ ਉਹਨਾਂ ਦਾ ਡਟ ਕੇ ਚੁਆਈ 'ਚ ਮੁਕਾਬਲਾ ਕਰ ਰਹੇ ਆ, ਬਰੀਡਿੰਗ 'ਚ ਮੁਕਾਬਲਾ ਕਰ ਰਹੇ ਆ। ਵਧਾਈ ਦੇ ਪਾਤਰ ਹੋ। ਔਰ ਜਦ ਤੁਸੀਂ ਮੇਲੇ ਕਰਾਉਣੇ, ਕੰਪੀਟੀਸ਼ਨ ਹੁੰਦਾ ਤੇ ਜਿਹੜੇ ਨੌਜਵਾਨ ਨੇ ਉਹਨਾਂ ਦੇ ਮਨ 'ਚ ਹੁੰਦਾ ਕਿ ਯਾਰ ਇਦਾਂ ਦਾ ਬੁੱਲ ਮੈਂ ਪੈਦਾ ਕਰਾਂ, ਮੇਰੇ ਕੋਲ ਮੱਝ ਹੋਵੇ ਜਿਹੜੀ ਇੰਨੇ ਕਿਲੋ ਦਿੰਦੀ ਹੋਵੇ, ਟਾਰਗੇਟ ਬਣਾਉਂਦਾ। ਆ ਨੀਲੀ ਰਾਵੀ ਦਾ ਬੁੱਲ, ਉਹਦਾ ਦੇਖ ਰੇਖ ਇੱਕ ਹੈਂਡੀਕੈਪ ਬੰਦਾ ਕਰਦਾ।
ਨਹੀਂ ਨਹੀਂ, ਮੈਨੂੰ ਨੰਬਰ ਦੱਸ ਇਹਦਾ।
ਉਹਦੇ ਪੈਰਾਂ 'ਚ ਨੁਕਸ ਰੱਬ ਲਓ, ਲੇਕਿਨ ਮੁਹੱਬਤ ਜਾਨਵਰਾਂ ਨਾਲ। ਇਹ ਜਿਹੜੀ ਮੁਹੱਬਤ ਪੈ ਜਾਂਦੀ ਹੈ ਨਾ, ਤੇ ਔਖੀ ਬਹੁਤ ਕਰਦੀ ਹੈ, ਕਿਉਂਕਿ ਇਹ ਬਿਮਾਰੀ ਹੈ, ਮੈਨੂੰ ਵੀ ਪੈ ਗਈ। ਤੇ, ਤੇ ਮੈਂ ਇੰਨਾ ਕਹਿਣਾ ਚਾਹੂੰਗਾ ਕਿ ਵੀਰੋ, ਤੁਸੀਂ ਲੋਕ ਬਹੁਤ ਮਿਹਨਤ ਕਰਦੇ ਹੋ, ਲੇਕਿਨ ਜੇ ਮੈਂ ਕਹਾਂ ਕਿ ਇਹ ਮੁਨਾਫੇ ਵਾਲਾ ਕੰਮ ਹੈ, ਨਹੀਂ ਆ, ਲੇਕਿਨ ਇਹ ਮੁਨਾਫੇ ਵਾਲਾ ਹੋਣਾ ਚਾਹੀਦਾ। ਔਰ ਇਹ ਤਾਂ ਮੁਨਾਫੇ ਵਾਲਾ ਹੋ ਸਕਦਾ ਅਗਰ ਨਕਲੀ ਦੁੱਧ ਨਾ ਬਣੇ। ਨਕਲੀ ਦੁੱਧ ਤੁਸੀਂ ਆਰਡਰ ਦਿਓ, ਟੈਂਕਰਾਂ ਦੇ ਟੈਂਕਰ ਆ ਜਾਣਗੇ ਤੇ ਇਹਨਾਂ ਨੂੰ ਸਖਤੀ ਨਾਲ ਨਿਪਟਣਾ ਪਊਗਾ ਸਾਨੂੰ। ਇਹਨੂੰ ਪਾਰ ਕਰੀਏ, ਹੈ ਆਪਣੇ ਭਰਾ, ਲੇਕਿਨ
ਕੰਪੀਟੀਸ਼ਨ ਨਾ ਹੋਵੇ, ਜਦ ਤੱਕ ਕੰਪੀਟੀਸ਼ਨ ਨਾ ਹੋਵੇ, ਤਾਂ ਸਵਾਦ ਨਹੀਂ ਆਉਂਦਾ। ਆਪਾਂ ਦੇਖੀਦਾ ਨਾ ਵੱਟ ਤੇ ਦੂਜੇ ਦੀ ਫਸਲ ਤਕੜੀ ਆ।
ਤੇ ਜੇ ਦੂਜੇ ਦੀ ਫਸਲ ਤਕੜੀ ਆ ਤੇ ਵੱਟ ਤੇ ਵੇਖ ਕੇ ਕਿ ਯਾਰ ਮੇਰੀ ਵੀ ਇਹੋ ਜਿਹੀ ਹੋਣੀ ਚਾਹੀਦੀ ਆ, ਲਾਈਦਾ ਜ਼ੋਰ। ਇਸੇ ਤਰ੍ਹਾਂ ਜੇ ਹਰਿਆਣਾ ਨਾਲ ਕੰਪੀਟ ਕਰਾਂਗੇ, ਹਰਿਆਣਾ ਹੋਰ ਉੱਪਰ ਜਾਏਗਾ, ਅਸੀਂ ਵੀ ਉਹਨਾਂ ਦੇ ਨਾਲ ਨਾਲ ਉੱਪਰ ਜਾਵਾਂਗੇ ਕੰਪੀਟੀਸ਼ਨ 'ਚ। ਖੈਰ, ਵਧਾਈ ਦੇ ਪਾਤਰ ਹੋ। ਔਰ ਜਿੰਨੇ ਤੁਸੀਂ ਇੱਥੇ ਆਏ ਹੋ, ਆ ਪਸ਼ੂਆਂ ਦੇ ਮੁਹੱਬਤ ਕਰਨ ਵਾਲੇ ਲੋਕ ਕੰਪੀਟ ਕਰਨ ਲਈ ਆਪਣੇ ਜਾਨਵਰ ਲੈ ਕੇ ਆਏ ਹੋ। ਇਹ ਜ਼ਰੂਰੀ ਨਹੀਂ ਪੁਆਇੰਟਾਂ ਦੇ ਵਿੱਚ ਹੀ ਹੁੰਦਾ ਕੰਮ। ਕੋਈ ਇਹ ਮਨ ਨੂੰ ਨਹੀਂ ਲਾਉਣ ਵਾਲੀ ਗੱਲ ਕਿ ਮੈਂ ਇਨਾਮ ਨਹੀਂ ਜਿੱਤਿਆ। ਹੋ ਸਕਦਾ ਜਿਹੜਾ ਪੰਜਵੇਂ ਨੰਬਰ ਵਾਲਾ ਕਹਿੰਦਾ ਮੈਂ ਮੈਡਲ ਨਹੀਂ ਲੈਣਾ, ਜਦੋਂ ਪ੍ਰੋਜਨੀ ਟੈਸਟ ਹੋਵੇ, ਇਹ ਕੋਈ ਜ਼ਰੂਰੀ ਨਹੀਂ ਕਿ ਉਹ ਪੰਜਵੇਂ ਨੰਬਰ ਤੇ ਨਿਕਲੇ, ਪ੍ਰੋਜਨੀ ਟੈਸਟ ਚੋਂ ਨੰਬਰ ਇੱਕ ਤੇ ਵੀ ਆ ਸਕਦਾ। ਇਹ ਤਾਂ ਅੱਖਾਂ ਦਾ ਖੇਲ ਹੈ, ਸੀਮਨ ਦਾ ਖੇਲ ਦਾ ਤੇ ਬਾਅਦ ਚ ਜਦੋਂ ਉਹਦੇ ਬੱਚੇ ਪੈਦਾ ਹੋ ਕੇ ਆਉਣੇ, ਉਦੋਂ ਪਤਾ ਲੱਗਣਾ। ਸੋ ਵਧਾਈ ਦੇ ਪਾਤਰ ਹੋ ਜਿਹਨਾਂ ਨੂੰ ਇਨਾਮ ਮਿਲੇ, ਜਿਨ੍ਹਾਂ ਨੂੰ ਨਹੀਂ ਵੀ ਮਿਲੇ, ਜਿਨ੍ਹਾਂ ਨੇ ਕੰਪੀਟ ਕੀਤਾ, ਬਾਕੀਆਂ ਨੂੰ ਤੁਸੀਂ ਪ੍ਰੇਰਿਤ ਕੀਤਾ ਕਿ ਕੰਪੀਟੀਸ਼ਨ 'ਚ ਜਾਣਾ ਹੀ ਜਾਣਾ ਆਪਾਂ। ਇਹ ਮੇਲੇ ਲੱਗਣੇ ਚਾਹੀਦੇ ਆ। ਔਰ ਮੈਂ ਸਮਝਦਾ ਇਹ ਜਿੱਥੇ ਖੇਤੀਬਾੜੀ ਇੰਪੋਰਟੈਂਟ ਆ, ਉੱਥੇ ਪਸ਼ੂ ਪਾਲਣ ਇਹ ਪ੍ਰੋਫਿਟੇਬਲ ਹੋਵੇ, ਮੁਨਾਫਾ ਮਿਲੇ ਕਿਸਾਨ ਨੂੰ, ਜਿਹੜਾ ਪਸ਼ੂ ਪਾਲਕ ਆ, ਇਹ ਵੀ ਓਨਾ ਹੀ ਜ਼ਰੂਰੀ ਆ। ਇੰਨੀ ਕੁ ਹਾਜ਼ਰੀ ਪ੍ਰਵਾਨ। ਪੌਣੇ ਤਿੰਨ ਕਿਲੋਮੀਟਰ ਘੰਟੇ ਚੱਲ ਕੇ ਆਇਆ, ਪੌਣੇ ਤਿੰਨ ਕਿਲੋ ਘੰਟੇ ਫਿਰ ਵਾਪਸ ਜਾਣਾ, ਤੇ ਜਲਦੀ ਜਾਣ ਦੀ ਮਾਫੀ, ਤੇ ਇਸੇ ਤਰ੍ਹਾਂ ਜ਼ੋਰ ਲਾ ਕੇ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਣੇ ਗੁਰਜੀਤ ਨੂੰ ਮਿਲਣਾ। ਕਹਿੰਦਾ ਜਿਵੇਂ ਰਾਣਾ ਗੁਰਜੀਤ।
ਹੈਗਾ ਤੁਹਾਡਾ ਪਹਿਲਾ ਕੰਪੀਟੀਸ਼ਨ ਹੈ ਮੇਲੇ 'ਚ ਲੜਨ ਦਾ ਜਾਂ ਤੁਹਾਡਾ ਦੂਜਾ ਕੰਪੀਟੀਸ਼ਨ ਹੈ ਇਹ?
ਸਾਡਾ ਇਹ ਤੀਜਾ ਕੰਪੀਟੀਸ਼ਨ ਹੈ ਜੀ। ਇਹ ਤੋਂ ਪਹਿਲਾਂ ਦੋ ਕੰਪੀਟੀਸ਼ਨ ਇਹ ਜਿੱਤ ਚੁੱਕਿਆ ਤੇ ਅੱਜ ਤੀਜੇ 'ਚ ਲਾਇਆ ਸੀਗਾ ਜੀ।
ਧੰਨਵਾਦ ਜੀ ਵੀਰੇ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਬੀਐਫਏ ਦੀ ਟੀਮ ਵੱਲੋਂ। ਸੋ ਦੂਜੇ ਨੰਬਰ ਤੇ, ਤੀਜੇ ਨੰਬਰ ਦੇ ਉੱਪਰ ਬੁੱਲ ਆਇਆ, ਉਹ ਆਪਾਂ ਲਾਣੇਦਾਰ ਤੋਂ ਪੁੱਛਦੇ ਹਾਂ।
ਹਿੰਦੁਸਤਾਨ ਬੋਲਾ ਜੀ।
ਆਪਣਾ ਪਿੰਡ ਕਿਹੜਾ ਪੈਂਦਾ ਜੀ?
ਪਿੰਡ ਸਾਡਾ ਜੀ ਵਾਂਦਰ ਡੋਡ ਆ ਜੀ, ਬਾਜੇਖਾਨੇ ਦੇ ਨੇੜੇ ਪਿੰਡ ਵਾਂਦਰ।
ਠੀਕ ਹੈ। ਇਹ ਜਿਹੜਾ ਆਪਾਂ ਨੂੰ ਸ਼ੌਂਕ ਹੈਗਾ ਜਾਨਵਰ ਪੈਦਾ ਕਰਨ ਦਾ, ਸੋਹਣੇ ਸੋਹਣੇ ਪਾਲਣ ਦਾ, ਇਹ ਹੁਣ ਤੋਂ ਪਿਆ ਜਾਂ ਆਪਾਂ ਨੂੰ ਪਹਿਲੀ ਬਚਪਨ ਤੋਂ ਸੀਗਾ?
ਬਾਈ ਜੀ ਪਸ਼ੂ ਤਾਂ ਬਹੁਤ ਸੀ ਸਾਡੇ ਕੋਲੇ ਚੰਗੇ ਚੰਗੇ, ਪਰ ਅਸੀਂ ਗਵਾ ਬੈਠੇ ਕਿਉਂ ਪਹਿਲਾਂ ਬਾਹਰ ਮੇਲੇ ਨਹੀਂ ਵੇਖੇ ਸੀ। ਚੰਗਾ ਹੋਣਾ, ਚੰਗੇ ਵਪਾਰੀ ਨੇ ਆਉਣਾ, ਰੁਪਈਏ ਲੈਣੇ, ਚੱਲ ਵੀ ਵੀ ਰੁਪਈਏ ਬਹੁਤ ਵੱਟੇ ਗਏ। ਪਰ ਆਹ ਸਾਡਾ ਬੱਚਾ, ਮੇਰਾ ਭਤੀਜਾ ਅਵਤਾਰ ਸਿੰਘ, ਇਹ ਪਲਾਂਟ 'ਚ ਪੜ੍ਹਦਾ ਸੀਬੀਆਈਸੀ ਬੋਰਡ ਸਕੂਲ 'ਚ, ਤੇ ਇਹਨੇ ਜਦੋਂ ਜਿੱਦ ਕਰਕੇ ਸਾਡੇ ਪਰਿਵਾਰ 'ਚ ਨੇ ਪਾਲਿਆ ਜੀ, ਤੇ ਅੱਜ ਸਾਨੂੰ ਸਨਮਾਨਿਤ ਹੁੰਦੇ ਜੀ ਮੇਲੇ।
ਅਵਤਾਰ ਸਿੰਘ ਵੀਰੇ ਦਾ ਬਹੁਤ ਬਹੁਤ ਧੰਨਵਾਦ, ਜਿਹਨੇ ਆਪਦੇ ਪਰਿਵਾਰ ਨੂੰ ਜੋੜ ਕੇ ਰੱਖਿਆ। ਸੋ ਇੰਨੇ ਕੁ ਪਸ਼ੂ ਪਾਲਕ ਵੀਰਾਂ ਨੂੰ ਸਾਰਿਆਂ ਨੂੰ ਬੇਨਤੀ ਕਰਦੇ ਆ ਵੀ ਆਪੋ ਆਪਦੇ ਬੱਚਿਆਂ ਨੂੰ ਜਿਹੜੇ ਰਾਹ ਪੈਂਦੇ ਨੇ, ਨਸ਼ੇ ਨਾਲੋਂ ਤਾਂ ਇਹ ਰਾਹ ਬਹੁਤ ਹੀ ਜ਼ਿਆਦਾ ਚੰਗਾ ਭਰਾਵੋ, ਇਹ ਰਾਹ ਤੇ ਪੈਣ ਦੇ ਦਿਆ ਕਰੋ। ਸੋ ਜਿਹੜਾ ਇਹ ਰਾਹ ਗਾ, ਇਹ ਰਾਹ ਤੇ ਪਿਆ ਬੰਦਾ ਕਦੇ ਵੀ ਮਾਰ ਨਹੀਂ ਖਾਊਗਾ। ਬਾਕੀ ਆਪਾਂ ਗੱਲ ਆਪਣਾ ਛੋਟਾ ਭਾਈ ਅਵਤਾਰ ਸਿੰਘ, ਇਹਨੂੰ ਬਹੁਤ ਬਹੁਤ ਮੁਬਾਰਕਾਂ, ਇਹਦੀ ਮਿਹਨਤ ਨੇ ਅੱਜ ਫਲ ਲੱਗਿਆ। ਕਿਹੜਾ ਬੋਲਾ ਵੀਰੇ ਆਪਣਾ ਇਹ?
ਇਹਦਾ ਨਾਮ ਬਾਈ ਹਿੰਦੁਸਤਾਨ ਐਮ ਉਨੱਤੀ ਦਾ ਬੱਚਾ ਹੈ।
ਠੀਕ ਹੈ। ਤੇ ਜਿਹੜਾ ਇਹ ਸ਼ੌਂਕ ਪਿਆ ਗਾ ਤੈਨੂੰ ਭਰਾਵਾ, ਇਹ ਕਿੱਥੋਂ ਪਿਆ ਗਾ?
ਇਹ ਬਾਈ ਘਰੇ ਆਪਣੇ ਹੀ ਹੋਇਆ ਸੀ ਜਨਮ ਇਹਦਾ, ਤੇ ਮੈਨੂੰ ਬਹੁਤ ਹੀ ਚੰਗਾ ਲੱਗਿਆ ਇਹ ਬੱਚਾ।
ਠੀਕ ਹੈ। ਜਿਹੜਾ ਇਹਦਾ ਸ਼ੌਂਕ ਹੈ, ਇਹ ਤੈਨੂੰ ਮੇਲੇ ਦੇਖ ਕੇ ਲੱਗਿਆ ਜਾਂ ਇਹ ਯੂਟਿਊਬ ਰਾਹੀਂ ਲੱਗਿਆ ਗਾ? ਇਹ ਚਸਕਾ ਦੱਸ ਸਾਨੂੰ ਭਰਾਵਾ।
ਬਾਈ ਮੇਲੇ ਨਹੀਂ ਪੱਟਿਆ ਮੈਨੂੰ ਅਸਲ 'ਚ।
ਕਿਹੜਾ ਬੰਦਾ ਬੋਲੀ ਕਿਹੜਾ ਜਾਂਦਾ ਬੰਦਾ
ਕਿੱਥੇ ਹੈ? ਸਾਰਿਆਂ ਨੂੰ ਇਹ ਕੈਮਰੇ ਲਾਈ ਹੋਏ, ਪਤਾ ਹੀ ਨਹੀਂ
ਪਤਾ ਤਾਂ ਲੱਗੂ ਕਿਹੜਾ ਐਮ ਉਨੱਤੀ ਦਾ। ਐਮ ਉਨੱਤੀ।
ਹੈਲੋ ਹੈਲੋ। ਸੋ ਜਿਹੜਾ ਬਾਈ ਅਵਤਾਰ ਸਿੰਘ ਨੇ ਆਪਣੇ ਦਿਲ ਤੋਂ ਦੱਸਿਆ ਗਿਆ ਕਿ ਮੈਨੂੰ ਮੇਲਿਆਂ ਨੇ ਪੱਟਿਆ। ਸੋ ਭਰਾ ਦਾ ਬਹੁਤ ਬਹੁਤ ਧੰਨਵਾਦ ਜਿਹਨੇ ਸਾਡੇ ਮੇਲੇ ਨੂੰ ਆਪਦਾ ਮਿਹਨਤ ਨਾਲ ਪਾਲਿਆ ਹੋਇਆ ਬੁੱਲ ਲਿਆ ਕੇ ਸਾਡੇ ਮੇਲੇ ਦੇ ਵਿੱਚ ਚਾਰ ਚੰਨ ਲਾ ਗਿਆ। ਸੋ ਵੀਰ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ, ਬਹੁਤ ਬਹੁਤ ਮੁਬਾਰਕਾਂ ਭਰਾਵਾ ਤੈਨੂੰ। ਸੋ ਇਹ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ, ਚੌਥੇ ਨੰਬਰ ਤੇ ਬੁੱਲ ਆਇਆ ਆਪਣੇ ਭਰਾਵਾਂ ਦਾ, ਸੋ ਇਹਨਾਂ ਨਾਲ ਵੀ ਗੱਲ ਕਰਦੇ ਹਾਂ। ਸੋ ਭਰਾਵੋ, ਤੁਹਾਨੂੰ ਲੱਖ ਲੱਖ ਮੁਬਾਰਕਾਂ ਤੇ ਤੁਹਾਡਾ ਬੁੱਲ ਬਹੁਤ ਹੀ ਜ਼ਿਆਦਾ ਸੋਹਣਾ ਤੇ ਬੀਐਫ ਦੀ ਟੀਮ ਵੱਲੋਂ ਤੁਹਾਨੂੰ ਬਹੁਤ ਬਹੁਤ ਧੰਨਵਾਦ। ਸੋ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹਨਾਂ ਨੂੰ ਚਸਕਾ ਕਿੱਥੋਂ ਪਿਆ, ਕਿਵੇਂ ਪਿਆ।
ਪਹਿਲਾਂ ਨਾਲ ਸਾਰਿਆਂ ਦਾ ਧੰਨਵਾਦ ਬਾਈ। ਇਹ ਪਿੰਡ ਸਾਡਾ ਚੱਠਾ ਨਨੇ ਦਾ ਬਾਈ ਦਾ ਸਾਨ ਹੈ ਇਹ, ਤੇ ਆਪਾਂ ਦਾ ਦੋਸਤ ਹੈ ਇਹਦੇ। ਹਾਂ।
ਜਿਹੜਾ ਚਸਕਾ ਪਿਆ ਤੈਨੂੰ, ਇਹ ਕਿਵੇਂ ਪਿਆ ਤੈਨੂੰ ਭਰਾਵਾ?
ਵੀਰੇ, ਪਹਿਲਾਂ ਸਾਡਾ ਪਿਓ ਤਿਆਰ ਕਰਦਾ।
ਠੀਕ ਹੈ,
ਸੰਗਰੂਰ ਤੋਂ ਜੀ। ਤੇ ਆ ਦੁੱਧ ਦੀ ਦਵਾਈ ਵੀ ਜਿੱਤੇ ਹੋਏ ਆ ਤੇ।
ਹੈਲੋ। ਸੋ ਅਸੀਂ ਇਹ ਵੀ ਬਾਈਆਂ ਤੋਂ ਇੰਟਰੋਡਕਸ਼ਨ ਲੈਣੀ ਹੈ ਕਿ ਇਹ ਸਾਡੇ ਮੇਲੇ ਦੇ ਵਿੱਚ ਆਏ ਨੇ, ਸਾਡੇ ਮੇਲੇ ਤੋਂ ਸੈਟੀਸਫਾਈ ਨੇ, ਤੇ ਇਹ ਵੀ ਆਪਾਂ ਬਾਈ ਤੋਂ ਪਤਾ ਕਰਦੇ ਹਾਂ। ਵੀਰੇ, ਤੁਸੀਂ ਇਹ ਦੱਸੋ ਵੀ ਸਾਡਾ ਮੇਲਾ ਕਿਸ ਤਰ੍ਹਾਂ ਦਾ ਲੱਗਿਆ, ਕਿਸ ਤਰ੍ਹਾਂ ਦੀ ਜੱਜਮੈਂਟ ਹੋਈ, ਕਿਸ ਤਰ੍ਹਾਂ ਦਾ ਰੂਲ ਨੇ, ਇਹ ਰੂਲਾਂ ਤੋਂ ਤੁਸੀਂ ਸੈਟੀਸਫਾਈ ਹੋ?
ਹਾਂ ਜੀ, ਬਹੁਤ ਵਧੀਆ ਲੱਗਿਆ ਮੇਲਾ, ਵਧੀਆ ਕਰਾਇਆ। ਅਗਲੇ ਪਿਛਲੇ ਸਾਲ ਵੀ ਆਏ ਸੀ, ਐਤਕੀ ਵੀ ਆਏ ਆ, ਅੱਗੇ ਵੀ ਆਉਂਦੇ ਰਹਾਂਗੇ।
ਧੰਨਵਾਦ ਵੀਰੋ, ਲੱਖ ਲੱਖ ਮੁਬਾਰਕਾਂ ਤੁਹਾਨੂੰ ਸਾਡੀ ਬੀਐਫਏ ਦੀ ਟੀਮ ਵੱਲੋਂ। ਸੋ ਅਗਲਾ ਵੀਰ
ਐ ਨਹੀਂ ਦੱਸਦੇ ਕਿਹੜੇ ਸਾਹ ਦਾ ਕਿਹੜਾ ਹਨਾ।
ਕਿੰਨਾ ਨੰਬਰ ਆ ਵੀਰੇ? ਠੀਕ ਹੈ, ਤੁਹਾਨੂੰ ਵਧਾਈਆਂ ਵੀਰੇ ਬੀਐਫਏ ਦੀ ਟੀਮ ਵੱਲੋਂ। ਤੇ ਕਿਹੜਾ ਪਿੰਡ ਆ ਵੀਰੇ?
ਪਿੰਡ ਗਹਿਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਟੱਬਾ ਬਾਈ।
ਇਹ ਜਿਹੜਾ ਚਸਕਾ ਪਿਆ ਤੁਹਾਨੂੰ, ਇਹ ਕਿੰਨੇ ਕੁ ਟਾਈਮ ਤੋਂ ਪਿਆ, ਕਿੱਥੋਂ ਪਿਆ, ਉਹ ਵੀ ਮਾੜਾ ਜਿਹਾ ਸਾਡੇ ਦਰਸ਼ਕ ਵੀਰਾਂ ਨਾਲ ਸਾਂਝਾ ਕਰੋ।
ਚਸਕਾ ਦਾ ਵੀਰੇ ਇਹ ਗੱਲ ਆ ਵੀ ਮੇਰੇ ਦਾਦੇ ਪੜਦਾਦੇ ਹੁਣੀ ਵੀ ਪਸ਼ੂ ਅਸੀਂ ਪਹਿਲਾਂ ਤੋਂ ਹੀ ਵਧੀਆ ਰੱਖਦੇ ਹਾਂ। ਹਾਂਜੀ, ਮੈਂ ਜਾਂਦੀ ਸੱਤ ਕੁ ਸਾਲ ਦਾ ਸੀ ਜਦੋਂ ਦਾ ਮੈਂ ਪਸ਼ੂਆਂ ਦੇ ਵਿੱਚ ਮੈਨੂੰ ਸ਼ੌਂਕ ਪਿਆ ਪਸ਼ੂਆਂ ਦਾ।
ਇਹ ਮੇਲੇ ਜਿੱਤਦੇ ਨੂੰ। ਹੈਲੋ, ਤੇ ਵੀਰੇ ਆਹ ਮੈਕ ਵਾਲੇ ਵੀਰ ਨੂੰ ਬੇਨਤੀ ਆ ਕਿ ਇੱਕ ਮੈਕ ਹੋਰ ਲੈ ਕੇ ਆ ਜਾ ਯਾਰ, ਉਹਦੇ ਇਹਦੀ ਬੈਟਰੀ ਬੂਟਰੀ ਡਾਊਨ ਲੱਗਦੀ ਆ, ਮਸਾਂ ਮਾੜਾ ਜਿਹਾ ਸਰੀਰ ਕੰਧੇ ਤੇ ਹੁੰਦਾ ਯਾਰ, ਉਦੋਂ ਨੂੰ ਇਹ ਬੰਦ ਹੋ ਜਾਂਦਾ। ਲੈ ਕੇ ਆਈ ਮੇਰਾ ਵੀਰ। ਹਾਂਜੀ ਵੀਰੇ, ਆਪਾਂ ਨੂੰ ਕਿੰਨਾ ਕੁ ਟਾਈਮ ਹੋ ਗਿਆ ਮੇਲੇ ਜਿੱਤਦਿਆਂ ਨੂੰ, ਇਹ ਵੀ ਦੱਸੋ।
ਵੀਰੇ ਦੋ ਹਜ਼ਾਰ ਤੇਰਾਂ ਚ ਅਸੀਂ ਪਹਿਲੀ ਵਾਰੀ ਸਾਡੀ ਇੱਥੇ ਸਰਕਾਰੀ ਮੇਲਾ ਹੋਇਆ ਸੀ, ਬੱਸੀ ਜਿੱਤੀ ਸੀਗੀ, ਦੂਜੇ ਨੰਬਰ ਤੇ ਆਈ ਸੀਗੀ ਐਚ ਐਫ। ਹਾਂਜੀ, ਫਿਰ ਦੋ ਹਜ਼ਾਰ ਪੰਦਰਾਂ ਚ ਇਹੀ ਸਾਹਨ ਦੀ ਨਾਨੀ ਜਿੱਤੀ ਸੀਗੀ, ਉਹ ਦੂਜੇ ਨੰਬਰ ਤੇ ਆਈ ਸੀ, ਸਰਕਾਰੀ ਆਪਣਾ ਸੀਗਾ ਮੇਲਾ ਉਦੋਂ। ਫਿਰ ਦੋ ਹਜ਼ਾਰ ਅਠਾਰਾਂ ਦੇ ਵਿੱਚ ਫੇਰ ਜਿੱਤੇ।
ਜਿਹੜਾ ਬੀਐਫਏ ਦੀ ਕਮੇਟੀ ਨੇ ਇਹ ਮੇਲੇ ਕਰਾਉਣ ਦਾ ਚੱਕਿਆ ਹੋਇਆ ਹੈਗਾ, ਕੰਪੀਟੀਸ਼ਨ ਕਰਾਉਣ ਦਾ, ਮੁਕਾਬਲੇ ਕਰਵਾਉਣ ਦਾ ਬੀਐਫਏ ਦੀ ਟੀਮ ਦਾ ਉਪਰਾਲਾ ਕਰਿਆ ਹੋਇਆ ਇਹ, ਇਹ ਤੋਂ ਤੁਸੀਂ ਸੈਟੀਸਫਾਈ ਹੋ? ਜਿਹੜੇ ਇਹਦੇ ਰੂਲ ਨੇ ਉਹਨਾਂ ਤੋਂ ਤੁਸੀਂ ਸੈਟੀਸਫਾਈ ਹੋ? ਇਹ ਵੀ ਦੱਸਿਓ ਵੀਰੇ, ਜਿਹੜੇ ਕੰਪੀਟੀਸ਼ਨ ਹੋਏ ਨੇ ਇਹਨਾਂ ਦੇ ਵਿੱਚ ਜੱਜ ਨੇ, ਜੱਜ ਸਾਹਿਬਾਨਾਂ ਨੇ ਦੇਖ ਦਿਖਾਈ ਕਰੀ ਹੈ, ਤੁਸੀਂ ਉਹਨਾਂ ਦੀ ਨਿਗਰਾਨੀ ਦੇ ਉੱਪਰੋਂ ਜਿਹੜੇ ਉਹਨਾਂ ਨੇ ਪੁਆਇੰਟ ਲਾਏ ਨੇ ਉਹਨਾਂ ਦੇ ਉੱਪਰੋਂ ਸੈਟੀਸਫਾਈ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਬੀਐਫਏ ਦੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਸਰਕਾਰਾਂ ਜਦੋਂ ਦੀ ਅਕਾਲੀ ਦਲ ਦੀ ਸਰਕਾਰ ਗਈ ਆ, ਉਸ ਤੋਂ ਬਾਅਦ ਮੇਲੇ ਬੰਦ ਹੋ ਗਏ ਸੀ। ਕੈਪਟਨ ਸਰਕਾਰ ਵਿੱਚ ਵੀ ਆਪਣੇ ਦੋ ਵਾਰੀ ਮੇਲੇ ਲੱਗੇ ਆ। ਮੈਂ ਬਾਈ ਪਿੰਦੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਹਨੇ ਐਡਾ ਉਪਰਾਲਾ ਕੀਤਾ ਤੇ ਇਹ ਮੇਲੇ ਲਾਉਣੇ ਸ਼ੁਰੂ ਕਰੇ, ਕਿਉਂਕਿ ਆਪਣਾ ਖੇਤੀਬਾੜੀ ਦੇ ਨਾਲ ਬਾਈ ਸਹਾਇਕ ਧੰਦਾ ਹੀ ਇਹ ਧੰਦਾ ਇਹ ਆ, ਠੀਕ ਹੈ ਜੀ। ਇਹ ਪਹਿਲਾਂ ਆਪਣੇ ਬਜ਼ੁਰਗ ਖੇਤੀ ਕਰਦੇ ਸੀ, ਨਾਲ ਪਸ਼ੂ ਰੱਖਦੇ ਸੀ, ਸਾਰੇ ਦੁੱਧ ਆਮ ਹੁੰਦਾ ਸੀ ਸਭ ਦੇ, ਹਨਾ ਜੀ। ਤੇ ਬਹੁਤ ਬਹੁਤ ਮੈਂ ਬਹੁਤ ਧੰਨਵਾਦ ਕਰਦਾ ਬੀਐਫਏ ਦਾ, ਬਹੁਤ ਖੁਸ਼ੀ ਹੁੰਦੀ ਆ ਜਦੋਂ ਇਹੋ ਜਿਹੇ ਮੇਲੇ ਹੁੰਦੇ ਆ। ਮੈਂ ਤਾਂ ਪੰਜਾਬ ਸਰਕਾਰ ਨੂੰ ਵੀ ਅਸੀਂ ਸਾਡੇ ਐਮਐਲਏ ਸਾਹਿਬ ਨੂੰ ਬਹੁਤ ਵਾਰੀ ਬੇਨਤੀ ਕੀਤੀ ਆ ਵੀ ਤੁਸੀਂ ਜ਼ਿਲ੍ਹੇ ਜ਼ਿਲ੍ਹਿਆਂ ਦੇ ਹਿਸਾਬ ਨਾਲ ਜਿਵੇਂ ਵੀ ਪੰਜਾਬ ਦੇ ਵਿੱਚ ਜ਼ਿਲ੍ਹੇ ਆ, ਹਰ ਇੱਕ ਜ਼ਿਲ੍ਹੇ ਦੇ ਵਿੱਚ ਇੱਕ ਮੇਲਾ ਸਰਕਾਰੀ ਵੀ ਹੋਣਾ ਚਾਹੀਦਾ। ਵੈਸੇ ਪਰਮਾਤਮਾ ਕਰੇ ਆਪਣਾ ਜਿਹੜਾ ਬੀਐਫਏ ਦਾ ਮੇਲਾ ਪੀਡੀਐਫ ਮੇਲੇ ਵਾਂਗੂ ਉਹ ਬੁਲੰਦੀਆਂ ਨੂੰ ਛੂਹ ਰਿਹਾ ਬਾਈ। ਹਾਂ, ਅਗਲੇ ਸਾਲ ਇਸ ਤੋਂ ਵੀ ਵੱਡਾ ਬਣੂਗਾ ਮੇਲਾ ਆਪਣਾ, ਇਹ ਇੰਟਰਨੈਸ਼ਨਲ ਮੇਲਾ ਬਣ ਜਾਣਾ ਬੀਐਫਏ ਦਾ। ਬਾਬਾ ਪੂਰੀ ਕਿਰਪਾ ਕਰੂਗਾ। ਸਾਡੇ ਵੱਲੋਂ, ਪਿੰਡ ਗਹਿਲਾਂ ਵੱਲੋਂ ਵੀ ਮੈਂ ਅਗਲੇ ਸਾਲ ਇਸ ਵਾਰੀ ਵੀ ਤੁਹਾਡਾ ਪੂਰਾ ਸਾਥ ਆ, ਜੋ ਸਾਡੇ ਕੋਲੇ ਫੰਡ ਹੋਇਆ ਸੀ ਉਹ ਵੀ ਦੇਣਾ ਤੁਹਾਨੂੰ ਇਸ ਵਾਰ। ਅਗਲੇ ਸਾਲ ਮੈਂ ਸਾਰੇ ਪਿੰਡ ਵਿੱਚੋਂ ਕੱਲੇ ਕੱਲੇ ਘਰੇ ਜਾ ਕੇ, ਚਾਹੇ ਕੋਈ ਮੈਨੂੰ ਪੰਜ ਰੁਪਏ ਦੇਵੇ, ਮੈਂ ਤੁਹਾਨੂੰ ਫੰਡ ਇਕੱਠਾ ਕਰਕੇ ਲਿਆ ਕੇ ਦੇਵਾਂਗੇ ਬਾਈ ਅਸੀਂ।
ਸੋ ਸਾਡੀ ਬੀਐਫ ਦੀ ਟੀਮ ਵੱਲੋਂ ਦਿਲ ਦੀਆਂ ਗਹਿਰਾਈਆਂ ਨਾਲ ਬਹੁਤ ਬਹੁਤ ਗਹਿਲਾਂ ਵਾਲੇ ਵੀਰ ਦਾ ਧੰਨਵਾਦ। ਸੋ ਸਾਰੇ ਦਰਸ਼ਕ ਵੀਰ ਵੀਰ ਦਾ ਹੌਸਲਾ ਅਫਜ਼ਾਈ ਕਰੋ ਯਾਰ, ਤਾੜੀ ਮਾਰੋ, ਜੇਬਾਂ ਚੋਂ ਹੱਥ ਕੱਢੋ, ਤੜਕੇ ਦੇ ਜੇਬਾਂ 'ਚ ਨੇ। ਸੋ ਧੰਨਵਾਦ ਵੀਰੇ ਤੇਰਾ ਬਹੁਤ।